ਮੇਰੇ ਬਹੁਤ ਵਿਦਵਾਨ ਦੋਸਤੋ, ਮੈਂ ਕੌਟਿਲਿਯ ਕ੍ਰਿਤ ਅਰਥ ਸ਼ਾਸਤਰ, ਜਿਹੜੀ ਉਹਦੀ ਕਿਤਾਬ ਆ ਸੰਸਾਰ ਪ੍ਰਸਿੱਧ, ਜਿਸ ਦਾ ਅਨੁਵਾਦ ਵਿਸ਼ਵ ਦੀ ਲਗਭਗ ਹਰ ਭਾਸ਼ਾ ਵਿੱਚ ਹੋ ਚੁੱਕਿਆ ਹੈ, ਉਸ ਦੇ ਪੰਜਾਬੀ ਅਨੁਵਾਦ ਲਗਾਤਾਰ ਤੁਹਾਡੇ ਨਾਲ ਸਾਂਝੇ ਕਰਦਾ ਆ ਰਿਹਾ। ਇਹਦੇ ਉੱਪਰ ਮੈਂ ਦੋ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰ ਚੁੱਕਿਆ। ਅਨੁਵਾਦਕ ਬਹੁਤ ਲਰਨਡ ਪਰਸਨ, ਬਹੁਤ ਵਿਦਵਾਨ ਬੰਦਾ ਡਾਕਟਰ ਗੋਵਿੰਦ ਨਾਥ ਰਾਜਗੁਰੂ, ਅਤੇ ਇਸ ਕਿਤਾਬ ਨੂੰ ਪਬਲੀਕੇਸ਼ਨ ਬਿਊ ਬਿਊਰੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੁਆਰਾ ਛਾਪਿਆ ਗਿਆ। ਅੱਜ ਮੈਂ ਇਸ ਦੇ ਤੀਜੇ ਹਿੱਸੇ ਦੇ ਉੱਪਰ ਤੁਹਾਡੇ ਨਾਲ ਵਿਚਾਰ ਚਰਚਾ ਕਰਨ ਜਾ ਰਿਹਾ। ਅਧਿਆਇ ਅੱਠਵਾਂ, ਅਮਾਤਿਆ ਵਰਗ ਦੀ ਨਿਯੁਕਤੀ। ਅਮਾਤਿਆ ਕਹਿੰਦੇ ਕਿਹਨੂੰ ਸੀ? ਅੱਜ ਕੱਲ੍ਹ ਦੇ ਜਿਹੜੇ ਸੈਕਟਰੀ ਹੈ, ਜਿਵੇਂ ਕਿਸੇ ਵੀ ਮੰਤਰੀ ਦੇ ਨਾਲ ਜਿਹੜੇ ਕੰਮ ਕਰਨ ਵਾਲੇ ਅਫਸਰ ਹੁੰਦੇ ਨੇ, ਉਹਨਾਂ ਨੂੰ ਉਹਨਾਂ ਵੇਲਿਆਂ 'ਚ ਅਮਾਤਿਆ ਕਿਹਾ ਜਾਂਦਾ ਸੀ। ਇਹਦੇ ਸੰਬੰਧੀ ਵੱਖ-ਵੱਖ ਆਚਾਰੀਆ ਦੇ ਵਿਚਾਰ ਆ। ਉਸ ਤੋਂ ਬਾਅਦ ਕੌਟਿਲਿਆ ਨੇ ਕੀ ਕਿਹਾ, ਉਹ ਆਪਾਂ ਦੇਖਾਂਗੇ। ਆਚਾਰੀਆ ਭਾਰਦਵਾਜ ਨੇ ਕਿਹਾ, ਰਾਜੇ ਨੂੰ ਚਾਹੀਦਾ ਹੈ ਕਿ ਆਪਣੇ ਨਾਲ ਪੜ੍ਹੇ ਹੋਏ ਗੁਰੂਕੁਲ ਦੇ ਸਾਥੀਆਂ ਨੂੰ ਹੀ ਅਮਾਤਿਆ ਨਿਯੁਕਤ ਕਰੇ। ਆਚਾਰੀਆ ਵਿਸ਼ਾਲ ਅਕਸ਼ ਦੇ ਅਨੁਸਾਰ ਇਹ ਵਿਚਾਰ ਠੀਕ ਨਹੀਂ ਹੈ, ਕਿਉਂਕਿ ਰਾਜੇ ਦੇ ਬਚਪਨ ਦੇ ਸਾਥੀ ਰਾਜੇ ਨਾਲ ਖੇਡ ਕੁੱਦ ਚੁੱਕੇ ਹੁੰਦੇ ਹਨ। ਇਸ ਲਈ ਅਤਿ ਨੇੜਤਾ ਕਾਰਨ ਉਹ ਰਾਜੇ ਦਾ ਉਚਿਤ ਸਨਮਾਨ ਵੀ ਨਹੀਂ ਕਰ ਸਕਦੇ। ਆਚਾਰੀਆ ਵਿਸ਼ਾਲ ਅਕਸ਼ ਦੇ ਅਨੁਸਾਰ ਰਾਜੇ ਲਈ ਉਹਨਾਂ ਵਿਅਕਤੀਆਂ ਨੂੰ ਅਮਾਤਿਆ ਬਣਾਉਣਾ ਵਧੇਰੇ ਉਪਯੋਗੀ ਹੋ ਸਕਦਾ ਹੈ ਜਿਹੜੇ ਵਿਅਕਤੀ ਚਰਿੱਤਰਸ਼ੀਲ ਸੁਭਾਅ ਅਤੇ ਆਦਤਾਂ ਵਿੱਚ ਰਾਜੇ ਨਾਲ ਰਲਦੇ ਹੋਣ ਅਤੇ ਉਸਦੇ ਗੁਪਤ ਅਨਾਚਾਰ ਜਾਂ ਦੁਰਾਚਾਰ ਸੰਬੰਧੀ ਕੰਮਾਂ ਦੇ ਵੀ ਭੇਤੀ ਹੋਣ। ਇਹੋ ਜਿਹੇ ਵਿਅਕਤੀ ਆਪਣੇ ਗੁਪਤ ਕੰਮਾਂ ਉੱਤੇ ਪਰਦਾ ਪਾਈ ਰੱਖਣ ਲਈ ਰਾਜੇ ਨਾਲ ਸਹਿਯੋਗ ਕਰਦੇ ਹਨ। ਆਚਾਰੀਆ ਪਰਾਸ਼ਰ ਇੱਕ ਹੋਰ ਵਿਦਵਾਨ ਹੋਏ ਨੇ ਦੇ ਸ਼ਿਸ਼ ਕਹਿੰਦੇ ਹਨ ਕਿ ਇਹ ਵਿਚਾਰ ਠੀਕ ਨਹੀਂ, ਕਿਉਂਕਿ ਜੇਕਰ ਰਾਜਾ ਅਤੇ ਅਮਾਤਿਆ ਕਿਸੇ ਦੁਰਾਚਾਰ ਵਿੱਚ ਸਹਿਯੋਗੀ ਰਹੇ ਹੋਣ ਤਾਂ ਇਹ ਸੰਭਾਵਨਾ ਵੀ ਹੋ ਸਕਦੀ ਹੈ ਕਿ ਅਮਾਤਿਆ ਹੀ ਰਾਜੇ ਉੱਤੇ ਹਾਵੀ ਹੋ ਜਾਵੇ। ਇਸ ਸਥਿਤੀ ਵਿੱਚ ਰਾਜੇ ਨੂੰ ਮਜਬੂਰ ਹੋ ਕੇ ਮੰਤਰੀ ਦੇ ਹਰ ਇੱਕ ਸਹੀ ਜਾਂ ਗਲਤ ਕੰਮ ਦਾ ਸਮਰਥਨ ਕਰਨਾ ਪੈ ਸਕਦਾ ਹੈ ਜਾਂ ਉਸ ਨੂੰ ਅਮਾਤਿਆ ਦੀਆਂ ਤਰੁੱਟੀਆਂ ਜਾਂ ਅਣਗਹਿਲੀਆਂ ਦੀ ਉਪੇਖਿਆ ਕਰਨੀ ਪਵੇਗੀ। ਪਰਾਸ਼ਰ ਨੇ ਆਪਣੇ ਸ਼ਲੋਕ ਵਿੱਚ ਲਿਖਿਆ ਕਿ ਰਾਜਾ ਜਿੰਨੇ ਜ਼ਿਆਦਾ ਆਪਣੇ ਗੁਪਤ ਭੇਦ ਲੋਕਾਂ ਨੂੰ ਦੱਸੇਗਾ, ਆਪਣੇ ਆਸ-ਪਾਸ ਵਾਲਿਆਂ ਨੂੰ ਦੱਸੇਗਾ, ਉਨਾ ਹੀ ਉਹ ਦੁੱਖ ਭੋਗੇਗਾ। ਆਚਾਰੀਆ ਇੱਕ ਪਿਸ਼ੂਨ ਹੋਏ ਆ, ਉਹ ਇਸ ਮਤ ਨੂੰ ਠੀਕ ਨਹੀਂ ਸਮਝਦੇ। ਉਹ ਕੀ ਕਹਿੰਦੇ? ਕਿਉਂਕਿ ਔਖੇ ਵੇਲੇ ਸਹਾਇਤਾ ਕਰਨਾ ਤਾਂ ਕਿਸੇ ਵਿਅਕਤੀ ਦੇ ਚਰਿੱਤਰ ਦਾ ਇੱਕੋ ਹੀ ਪਹਿਲੂ ਹੈ ਵੀ ਉਹਨੇ ਔਖੇ ਵੇਲੇ ਤੁਹਾਡੀ ਮਦਦ ਕਰਤੀ। ਕਿਸੇ ਉੱਚ ਪੱਧਰੀ ਸੂਝ-ਬੂਝ ਦਾ ਪਰਿਚੈ ਇਸ ਕਾਰਗੁਜ਼ਾਰੀ ਨਾਲ ਨਹੀਂ ਮਿਲਦਾ।
ਪਿਸ਼ੂਨ ਕੀ ਕਹਿੰਦੇ ਨੇ? ਪਿਸ਼ੂਨ ਦੇ ਅਨੁਸਾਰ ਰਾਜੇ ਨੂੰ ਇਹੋ ਜਿਹੇ ਅਮਾਤਿਆ ਨਿਯੁਕਤ ਕਰਨੇ ਚਾਹੀਦੇ ਹਨ ਜਿਹੜੇ ਰਾਜ ਦੇ ਕਿਸੇ ਵੀ ਅਹੁਦੇ ਦੀ ਜ਼ਿੰਮੇਵਾਰੀ ਸੰਭਾਲਣ ਮਗਰੋਂ ਰਾਜ ਦੀ ਆਮਦਨ ਨੂੰ ਘਾਟੇ ਤੋਂ ਬਚਾਉਣ ਅਤੇ ਪਹਿਲਾਂ ਨਾਲੋਂ ਵੱਧ ਆਮਦਨ ਪੈਦਾ ਕਰਨ। ਇਸ ਲਈ ਅਮਾਤਿਆ ਦੀ ਸੂਝ-ਬੂਝ ਅਤੇ ਉਹਨਾਂ ਦੇ ਰਾਜ ਕਾਜ ਚਲਾ ਸਕਣ ਦੀ ਮਾਨਸਿਕ ਸਮਰੱਥਾ ਦਾ ਪਰਿਚੈ ਵੀ ਮਿਲ ਸਕਦਾ ਹੈ। ਇੱਕ ਆਚਾਰੀਆ ਕੌਣ ਪਦੰਤ ਹੋਏ ਆ, ਉਹ ਇਸ ਵਿਚਾਰ ਨਾਲ ਸਹਿਮਤ ਨਹੀਂ। ਉਹ ਕਹਿੰਦੇ ਆ ਕਿ ਜਿਹੜਾ ਇਕੱਲਾ ਆਮਦਨ ਵਧਾ ਸਕੇ ਉਹਨੂੰ ਅਮਾਤਿਆ ਨਹੀਂ ਮੰਨਿਆ ਜਾ ਸਕਦਾ। ਜਿਹੜੇ ਵਿਅਕਤੀ ਰਾਜੇ ਦੇ ਬਾਪ ਦਾਦੇ ਦੇ ਸਮਿਆਂ ਤੋਂ ਅਮਾਤਿਆ ਦੇ ਕੰਮ ਉੱਤੇ ਕੰਮ ਕਰ ਪਦ ਉੱਤੇ ਕੰਮ ਕਰਦੇ ਆ ਰਹੇ ਹੋਣ, ਉਹਨਾਂ ਨੂੰ ਰੱਖਣਾ ਚਾਹੀਦਾ। ਇਹ ਆਚਾਰੀਆ ਕੌਣ ਪਦੰਤ ਦਾ ਮਤ ਹੈ। ਇੱਕ ਹੋਰ ਆਚਾਰੀਆ ਹੋਏ ਵਾਤ ਵਿਆਪੀ, ਉਹ ਇਸ ਮਤ ਨੂੰ ਸਵੀਕਾਰ ਨਹੀਂ ਕਰਦੇ। ਉਹ ਕਹਿੰਦੇ ਕਿ ਪਿਤਾ ਪੁਰਖੀ ਸੰਬੰਧਾਂ ਵਾਲੇ ਅਮਾਤਿਆ ਰਾਜ ਦੀ ਸਮੂਹ ਮਾਇਕ ਅਤੇ ਰਾਜਨੀਤਿਕ ਸ਼ਕਤੀ ਨੂੰ ਆਪਣੀ ਮੁੱਠੀ ਵਿੱਚ ਕਰ ਲੈਂਦੇ ਹਨ ਅਤੇ ਫਿਰ ਰਾਜੇ ਨੂੰ ਪਾਸੇ ਕਰਕੇ ਰਾਜ ਕਾਜ ਆਪੇ ਹੀ ਚਲਾਉਣ ਲੱਗ ਪੈਂਦੇ ਹਨ। ਇਸ ਲਈ ਰਾਜੇ ਨੂੰ ਚਾਹੀਦਾ ਹੈ ਕਿ ਰਾਜਨੀਤੀ ਵਿੱਚ ਨਿਪੁੰਨ ਨਵੇਂ ਵਿਅਕਤੀਆਂ ਨੂੰ ਹੀ ਅਮਾਤਿਆ ਦੇ ਪਦ 'ਤੇ ਨਿਯੁਕਤ ਕਰੇ। ਇਹ ਨਵੇਂ ਅਮਾਤਿਆ ਰਾਜੇ ਨਾਲ ਕੋਈ ਪਿਤਾ ਪੁਰਖੀ ਸਾਂਝ ਨਾ ਹੋਣ ਕਾਰਨ ਉਹ ਤੋਂ ਡਰਦੇ ਰਹਿੰਦੇ ਆ ਅਤੇ ਵਧੀਆ ਕੰਮ ਕਰਦੇ। ਇੱਕ ਹੋਰ ਵਿਦਵਾਨ ਹੋਇਆ ਬਾਹੁਦੰਤੀ ਪੁੱਤਰ, ਇਸ ਵਿਚਾਰ ਨਾਲ ਸਹਿਮਤ ਨਹੀਂ। ਉਹਨਾਂ ਦਾ ਮਤ ਹੈ ਕਿ ਨਵਾਂ ਅਨੁਭਵਹੀਣ ਵਿਅਕਤੀ ਭਾਵੇਂ ਰਾਜਨੀਤੀ ਸ਼ਾਸਤਰ ਵਿੱਚ ਕਿੰਨਾ ਹੀ ਮਾਹਰ ਕਿਉਂ ਨਾ ਹੋਵੇ, ਰਾਜ ਦੀਆਂ ਵਿਵਹਾਰਕ ਔਕੜਾਂ ਨੂੰ ਨਜਿੱਠ ਨਹੀਂ ਸਕਦਾ। ਆਚਾਰੀਆ ਕੌਟਿਲਿਆ ਦੇ ਅਨੁਸਾਰ ਇਹਨਾਂ ਸਾਰਿਆਂ ਸਿਧਾਂਤਾਂ ਵਿੱਚ ਸੱਚਾਈ ਅੰਸ਼ ਵਿਦਮਾਨ ਹੈ, ਕਿਉਂਕਿ ਕਿਸੇ ਵੀ ਵਿਅਕਤੀ ਦੀ ਕੁਸ਼ਲਤਾ, ਹੁਸ਼ਿਆਰੀ, ਸੂਝ-ਬੂਝ ਅਤੇ ਆਪਣੇ ਅਧੀਨ ਕੰਮ ਕਰਨ ਵਾਲੇ ਕਰਮਚਾਰੀਆਂ ਤੋਂ ਭਰਪੂਰ ਸਹਿਯੋਗ ਲੈ ਸਕਣ ਆਦਿ ਗੁਣਾਂ ਦਾ ਪਤਾ ਉਸਦੇ ਹਵਾਲੇ ਕੀਤੇ ਕੰਮਾਂ ਕਾਰਾਂ ਨੂੰ ਨੇਪਰੇ ਚਾੜ੍ਹਨ ਨਾਲ ਹੀ ਲੱਗ ਸਕਦਾ ਹੈ। ਭਾਵ ਇਹ ਹੈ ਕਿ ਕਿਸੇ ਵੀ ਵਿਅਕਤੀ ਦੇ ਗੁਣਾਂ ਨੂੰ ਪਰਖਣ ਲਈ ਇੱਕੋ ਇੱਕ ਕਸਵੱਟੀ ਹੈ, ਪੂਰੀ ਯੋਜਨਾ ਤਿਆਰ ਕਰਨ ਉਪਰੰਤ ਸਪੁਰਦ ਕੀਤੇ ਕੰਮ ਵਿੱਚ ਸਫਲਤਾ ਹਾਸਲ ਕਰਨੀ। ਸ਼ਲੋਕ ਆ ਕੌਟਿਲਿਆ ਜੀ ਦਾ ਅਮਾਤਿਆ ਦੀ ਨਿਯੁਕਤੀ ਬਾਰੇ। ਰਾਜੇ ਨੂੰ ਚਾਹੀਦਾ ਹੈ ਕਿ ਕਿਸੇ ਵਿਅਕਤੀ ਦੇ ਵਿਸ਼ੇਸ਼ ਅੰਤਰੀਹੀ ਅੰਤਰੀਵੀ ਅਨਿਵਾਹੀ ਗੁਣਾਂ, ਵਿੱਦਿਆ, ਬੁੱਧੀ, ਉਤਸ਼ਾਹ, ਧੀਰਜ, ਸੂਝ-ਬੂਝ ਅਤੇ ਵਿਵੇਕ ਆਦਿ ਨੂੰ ਅਤੇ ਦੇਸ਼ ਕਾਲ ਦੀਆਂ ਪਰਿਸਥਿਤੀਆਂ ਨੂੰ ਧਿਆਨ ਵਿੱਚ ਰੱਖ ਕੇ ਸੁਯੋਗ ਵਿਅਕਤੀ ਨੂੰ ਹੀ ਅਮਾਤਿਆ ਦੇ ਪਦ 'ਤੇ ਨਿਯੁਕਤ ਕਰੇ। ਅਮਾਤਿਆ ਨੂੰ ਮੰਤਰੀ ਨਾ ਬਣਾਇਆ ਜਾਵੇ। ਮੰਤਰੀ ਅਤੇ ਪੁਰੋਹਿਤ ਦੀ ਨਿਯੁਕਤੀ ਕਰਨ ਲਈ ਉਹਨਾਂ ਵਿੱਚ ਜਿਹੜੀਆਂ ਸੁਭਾਵਿਕ ਯੋਗਤਾਵਾਂ ਹੋਣੀਆਂ ਚਾਹੀਦੀਆਂ, ਉਹਨਾਂ ਦਾ ਜ਼ਿਕਰ ਇੱਥੇ ਇਸ ਕਿਤਾਬ ਦੇ ਅਧਿਆਇ ਨੌਵੇਂ ਵਿੱਚ ਕੀਤਾ ਗਿਆ। ਸਭ ਤੋਂ ਪਹਿਲਾ ਹੈ, ਰਾਜਾ ਉਸ ਪ੍ਰਾਂਤ ਦਾ ਹੋਵੇ, ਇਲਾਕੇ ਦਾ ਹੋਵੇ, ਉੱਚੇ ਤੇ ਉੱਚੇ ਵੰਸ਼ ਵਿੱਚ ਜਨਮਿਆ ਹੋਵੇ, ਕਿ ਜਿਸ ਵਿਅਕਤੀ ਨੂੰ ਰਾਜ ਕਾਜ ਵਿੱਚ ਕਿਸੇ ਪ੍ਰਕਾਰ ਦੀ ਅਣਗਹਿਲੀ ਜਾਂ ਕਿਸੇ ਵੀ ਪ੍ਰਕਾਰ ਦੇ ਸਦਾਚਾਰ ਸੰਬੰਧੀ ਦੋਸ਼ ਤੋਂ ਆਸਾਨੀ ਨਾਲ ਰੋਕਿਆ ਜਾ ਸਕੇ, ਇਸ ਤਰ੍ਹਾਂ ਦੇ ਖੁੱਲ੍ਹੇ ਦਿਲ ਦਿਮਾਗ ਵਾਲੇ ਵਿਅਕਤੀਤਵ ਦੇ ਮਾਲਕ ਨੂੰ ਮੰਤਰੀ ਦਾ ਪਦ ਦੇਣਾ ਚਾਹੀਦਾ। ਸ਼ਿਲਪ ਸ਼ਾਸਤਰ ਨੂੰ ਮੰਨਣ ਵਾਲਾ, ਅਰਥ ਸ਼ਾਸਤਰ ਦਾ ਗੰਭੀਰ ਸੂਖਮ ਅਧਿਐਨ, ਉੱਚ ਪੱਧਰੀ ਸੂਝ-ਬੂਝ ਦਾ ਸਵਾਮੀ ਹੋਣਾ ਚਾਹੀਦਾ ਹੈ, ਚੰਗੀ ਯਾਦ ਸ਼ਕਤੀ ਵਾਲਾ ਹੋਣਾ ਚਾਹੀਦਾ ਹੈ, ਰਾਜਨੀਤੀ ਦੇ ਨਾਲ ਦੈਨਿਕ ਕੰਮਕਾਰ ਵਿੱਚ ਨਿਪੁੰਨ, ਪ੍ਰਭਾਵਸ਼ਾਲੀ ਵਾਰਤਾਲਾਪ ਹੋਵੇ, ਵਿਲੱਖਣ ਲਿਖਣ ਸ਼ਕਤੀ ਦਾ ਸਵਾਮੀ ਹੋਵੇ, ਵਿਦੇਸ਼ੀ ਹਮਲਿਆਂ ਦਾ ਉਹਨੂੰ ਮੂੰਹ ਤੋੜਵਾਂ ਜਵਾਬ ਦੇਣਾ ਆਉਂਦਾ ਹੋਵੇ, ਰਾਜ ਦੀਆਂ ਲੋੜੀਂਦੀਆਂ ਸਰੀਰਕ ਮਾਨਸਿਕ ਰਾਜ ਕਾਜ ਲਈ ਸਵਾਮੀ ਹੋਵੇ, ਮਾਨਸਿਕ ਸ਼ਕਤੀਆਂ ਦਾ, ਸ਼ਾਸਨ ਕਰਨ ਦੀ ਯੋਗਤਾ ਦਾ ਮਾਲਕ ਹੋਣਾ ਚਾਹੀਦਾ ਹੈ, ਮਾਨਸਿਕ ਕਸ਼ਟ ਸਹਿਣ ਦੀ ਸਮਰੱਥਾ ਦਾ ਸਵਾਮੀ ਹੋਣਾ ਚਾਹੀਦਾ ਹੈ, ਇਮਾਨਦਾਰ ਹੋਣਾ ਚਾਹੀਦਾ ਹੈ, ਸਾਰਿਆਂ ਨਾਲ ਚੰਗਾ ਵਿਵਹਾਰ ਕਰ ਸਕਣ ਵਾਲਾ ਹੋਣਾ ਚਾਹੀਦਾ ਹੈ, ਰਾਜ ਪ੍ਰਤੀ ਪੂਰੀ ਤਰ੍ਹਾਂ ਸਮਰਪਿਤ ਹੋਣਾ ਚਾਹੀਦਾ ਹੈ, ਸੀਲ ਸੁਭਾਅ ਹੋਣਾ ਚਾਹੀਦਾ ਹੈ, ਨਰੋਆ ਸਰੀਰ ਅਤੇ ਧੀਰਜਵਾਨ ਹੋਣਾ ਚਾਹੀਦਾ ਹੈ, ਵਿਚਾਰਾਂ ਵਿੱਚ ਜੜਤਾ ਦਾ ਅਭਾਵ ਹੋਣਾ ਚਾਹੀਦਾ, ਅੜੀਅਲਪੁਣਾ ਨਹੀਂ ਉਹਦੇ ਸੁਭਾਅ ਵਿੱਚ ਹੋਣਾ ਚਾਹੀਦਾ, ਸੁਭਾਅ ਵਿੱਚ ਚੰਚਲਤਾ ਦਾ ਅਭਾਵ ਹੋਣਾ ਚਾਹੀਦਾ, ਮਾਨਸਿਕ ਅਸਥਿਰਤਾ ਨਹੀਂ ਹੋਣੀ ਚਾਹੀਦੀ, ਮਨਮੋਹਣਾ ਵਿਅਕਤੀਤਵ ਹੋਣਾ ਚਾਹੀਦਾ ਹੈ, ਇਸਤਰੀ ਜਾਂ ਜ਼ਮੀਨ ਸੰਬੰਧੀ ਮਸਲਿਆਂ ਨੂੰ ਨਜਿੱਠਣ ਦੀ ਅਪਾਰ ਸਮਰੱਥਾ ਦਾ ਧਾਰਨੀ ਹੋਣਾ ਚਾਹੀਦਾ। ਇਹ ਬਾਈ ਗੁਣ ਲਿਖਣ ਤੋਂ ਬਾਅਦ ਕੀ ਲਿਖਦਾ ਅੱਗੇ ਕੌਟਿਲਿਆ? ਇਹਨਾਂ ਗੁਣਾਂ 'ਚੋਂ ਜਿਸ ਵਿਅਕਤੀ ਵਿੱਚ ਇੱਕ ਚੌਥਾਈ ਗੁਣ ਨਾ ਹੋਣ, ਪਝੱਤਰ ਫੀਸਦੀ ਜਿਹੜੇ ਬੰਦੇ ਵਿੱਚ ਗੁਣ ਹੋਣ, ਉਸ ਨੂੰ ਦਰਮਿਆਨੇ ਦਰਜੇ ਦਾ ਅਤੇ ਜਿਸ ਵਿੱਚ ਅੱਧੇ ਵੀ ਨਾ ਹੋਣ ਉਸ ਨੂੰ ਘਟੀਆ ਦਰਜੇ ਦਾ ਮੰਤਰੀ ਮੰਨਿਆ ਜਾਂਦਾ ਹੈ। ਮੰਤਰੀ ਲਈ ਉਸਦੇ ਸੀਲ ਸੁਭਾਅ, ਬਲ, ਨਰੋਏ ਸਰੀਰ, ਧੀਰਜ ਦੇ ਨਾਲ ਨਾਲ ਉਸਦੀ ਗੰਭੀਰਤਾ ਅਤੇ ਦ੍ਰਿੜ ਇੱਛਾ ਸ਼ਕਤੀ ਬਾਰੇ ਉਸਦੇ ਨਾਲ ਰਹਿਣ ਵਾਲੇ ਗੁਆਂਢੀ ਜਾਂ ਹੋਰ ਨਿਕਟਵਰਤੀ ਲੋਕਾਂ ਤੋਂ ਪ੍ਰਮਾਣਿਕ ਜਾਣਕਾਰੀ ਪ੍ਰਾਪਤ ਕੀਤੀ ਜਾ ਸਕਦੀ ਹੈ। ਉਸ ਦਾ ਆਕਰਸ਼ਕ ਵਿਅਕਤੀਤਵ ਅਤੇ ਸ਼ਾਂਤ ਸੁਭਾਅ ਤਾਂ ਪ੍ਰਤੱਖ ਹੀ ਦਿਸ ਪੈਂਦਾ ਹੈ। ਪੁਰੋਹਿਤ ਦੀ ਨਿਯੁਕਤੀ ਕਿਵੇਂ ਕਰਨੀ ਹੈ? ਪੁਰੋਹਿਤ ਦੇ ਕੰਮ ਲਈ ਨਿਯੁਕਤ ਕੀਤੇ ਜਾਣ ਵਾਲੇ ਵਿਅਕਤੀ ਦੀਆਂ ਯੋਗਤਾਵਾਂ। ਪਹਿਲਾ ਹੈ ਵੰਸ਼, ਖਾਨਦਾਨ ਅਤੇ ਸਦਾਚਾਰ ਦੀ ਧਰਮ ਪਵਿੱਤਰਤਾ। ਦੂਜਾ ਹੈ ਚਾਰੇ ਵੇਦ, ਰਿਗਵੇਦ, ਸਾਮਵੇਦ, ਯਜੁਰਵੇਦ ਅਤੇ ਅਥਰਵੇਦ ਅਤੇ ਉਹਨਾਂ ਦੇ ਛੇ ਅੰਗਾਂ, ਜਿਨ੍ਹਾਂ ਬਾਰੇ ਮੈਂ ਪਿਛਲੀ ਵੀਡੀਓ ਵਿੱਚ ਚਰਚਾ ਕੀਤੀ ਸੀ, ਜੋਤਿਸ਼ ਸ਼ਾਸਤਰ, ਸ਼ਕੁਨ ਸ਼ਾਸਤਰ ਅਤੇ ਰਾਜਨੀਤੀ ਸ਼ਾਸਤਰ ਦਾ ਗੰਭੀਰ ਗਿਆਨ ਹੋਵੇ। ਕੁਦਰਤੀ ਅਤੇ ਮਨੁੱਖੀ ਵਿਪਤਾਵਾਂ ਨੂੰ ਅਥਰਵ ਵੇਦ ਦੇ ਉਪਾਵਾਂ, ਤੰਤਰਾਂ, ਮੰਤਰਾਂ ਜਾਂ ਰਾਜਨੀਤੀ ਦੇ ਸਾਮਦਾਨ ਆਦਿ ਚਾਰ ਉਪਾਵਾਂ ਰਾਹੀਂ ਦੂਰ ਕਰਨ ਦੀ ਸਮਰੱਥਾ ਹੋਵੇ। ਪੁਰੋਹਿਤ ਰੱਖਣ ਦੇ ਲਈ ਇੱਕ ਹੋਰ ਕੌਟਿਲਿਆ ਨੇ ਸ਼ਰਤ ਰੱਖੀ ਸੀ। ਪਹਿਲੀ ਸ਼ਰਤ ਇਹ ਆਉਂਦੀ ਆ ਕਿ ਚਾਰ ਪੀੜ੍ਹੀਆਂ ਤੱਕ ਉਹਨਾਂ ਦੇ ਸਾਰੇ ਪਰਿਵਾਰ ਦਾ ਆਚਰਣ ਦੇਖਿਆ ਜਾਵੇ। ਕੁਝ ਧਰਮ ਗ੍ਰੰਥਾਂ ਵਿੱਚ ਇਹ ਵੀ ਲਿਖਿਆ ਕਿ ਸੱਤ ਪੀੜ੍ਹੀਆਂ ਤੱਕ ਉਹਨਾਂ ਦੇ ਸਾਰੇ ਜਿਹੜਾ ਹੈ ਕਬੀਲੇ ਦਾ ਇਤਿਹਾਸ ਦੇਖਿਆ ਜਾਵੇ। ਸ਼ਲੋਕ ਅੰਤ ਦੇ ਵਿੱਚ ਕੀ ਲਿਖਿਆ? ਪੁਰੋਹਿਤ ਸਮਾਜ ਦੇ ਬੁੱਧੀਜੀਵੀਆਂ ਦੀ ਉੱਚ ਪੱਧਰੀ ਸੋਚ ਅਤੇ ਰਾਜ ਕਾਜ ਵਿੱਚ ਪ੍ਰਵੀਨ ਮੰਤਰੀ ਵਰਗ, ਅਮਾਤਿਆ, ਸਚਿਵ ਆਦਿ ਅਧਿਕਾਰੀਆਂ ਦੀ ਰਾਜ ਧਰਮ ਦੇ ਅਨੁਕੂਲ ਸਲਾਹ ਦੇ ਸਦਕੇ ਰਾਜਨੀਤੀ, ਧਰਮ ਅਤੇ ਅਰਥ ਸ਼ਾਸਤਰ ਰੂਪੀ ਸ਼ਸਤਰ ਨੂੰ ਧਾਰਨ ਕਰਨ ਵਾਲਾ ਪ੍ਰਕਾਸ਼ਕ ਕਿਸੇ ਵੀ ਦੁਰਲੱਭ ਸਮਝੇ ਜਾਣ ਵਾਲੇ ਪਦਾਰਥ ਨੂੰ ਸਹਿਜੇ ਹੀ ਪ੍ਰਾਪਤ ਕਰ ਲੈਂਦਾ ਹੈ। ਵੱਡੇ ਤੋਂ ਵੱਡੇ ਅਤੇ ਅਜਿੱਤ ਸਮਝੇ ਜਾਣ ਵਾਲੇ ਸ਼ਤਰੂ ਨੂੰ ਵੀ ਬਿਨਾਂ ਕਿਸੇ ਸ਼ਸਤਰ ਤੋਂ ਹੀ ਕੇਵਲ ਕੂਟਨੀਤੀ ਦੀ ਸਹਾਇਤਾ ਨਾਲ ਜਿੱਤ ਸਕਦਾ ਹੈ। ਜਿਵੇਂ ਅੱਜ ਕੱਲ੍ਹ ਟੈਸਟ ਲੈਣ ਤੋਂ ਬਾਅਦ ਕਿਸੇ ਅਹੁਦੇ ਲਈ ਆਪਾਂ ਨਿਯੁਕਤ ਹੁੰਦੇ ਹਾਂ। ਅਧਿਆਏ ਦਸਵੇਂ ਦੇ ਵਿੱਚ ਅਮਾਤਿਆ ਵਰਗ ਦੇ ਚਰਿੱਤਰ ਦੀ ਪ੍ਰੀਖਿਆ ਕਰਨ ਦੇ ਲਈ ਕੁਛ ਕੁ ਟੈਸਟ ਆ, ਉਹ ਕਿਹੜੇ ਕਿਹੜੇ ਨੇ? ਪਹਿਲਾ ਹੈ ਪ੍ਰਥਮ ਪ੍ਰੀਖਿਆ ਧਰਮ ਉਪਦਾ। ਉਪਦਾ ਦਾ ਮਤਲਬ ਹੁੰਦਾ ਛਲ ਕਪਟ। ਇਹਦੇ ਵਿੱਚ ਧਰਮ ਉਪਦਾ ਕਿਵੇਂ ਦੇਖਣਾ ਹੈ ਕਿ ਪੁਰੋਹਿਤ ਨੂੰ ਇੱਕ ਮਿੱਥੀ ਹੋਈ ਸਾਜ਼ਿਸ਼ ਰਾਹੀਂ ਸ਼ੂਦਰ ਵਿਅਕਤੀ ਨੂੰ ਵੇਦ ਪੜ੍ਹਾਉਣ ਲਈ ਉਹਦੇ ਘਰ ਜਾ ਕੇ ਕਹਿਣਾ ਵੀ ਤੂੰ ਉਹਦੇ ਘਰੇ ਜਾ ਕੇ ਵੇਦ ਪੜ੍ਹਾ। ਫਿਰ ਰਾਜਾ ਜਾਣ ਬੁੱਝ ਕੇ ਮਿੱਥੀ ਹੋਈ ਸਾਜ਼ਿਸ਼ ਤਹਿਤ ਉਹਨੂੰ ਪਦ ਤੋਂ ਬਰਖਾਸਤ ਕਰ ਦੇਵੇ। ਫਿਰ ਆਪਣੇ ਨਿਯੁਕਤ ਕੀਤੇ ਕਰਮਚਾਰੀਆਂ ਰਾਹੀਂ ਉਸ ਪੁਰੋਹਿਤ ਨੂੰ ਰਾਜੇ ਦੇ ਵਿਰੁੱਧ ਭੜਕਾਵੇ। ਜੇ ਤਾਂ ਉਹ ਬੰਦਾ ਭੜਕ ਜਾਂਦਾ ਰਾਜੇ ਵਿਰੁੱਧ, ਫਿਰ ਤਾਂ ਉਹ ਇਸ ਦੇ ਕਾਬਲ ਨਹੀਂ ਹੈ ਇਸ ਅਹੁਦੇ ਦੇ ਲਈ। ਜੇ ਉਹ ਨਹੀਂ ਭੜਕਦਾ ਤਾਂ ਫਿਰ ਉਹ ਇਸ ਮਤਲਬ ਪਦ ਲਈ ਕਾਬਲ ਹੈ। ਅਗਲਾ ਹੈ ਅਰਥ ਉਪਦਾ, ਧਨ ਦੌਲਤ ਦਾ ਛਲ ਕਪਟ। ਅਮਾਤਿਆ ਆਦਿ ਵੱਡੇ ਅਧਿਕਾਰੀਆਂ ਦੀ ਪ੍ਰੀਖਿਆ ਲਈ ਰਾਜਾ ਸੈਨਾਪਤੀ ਨੂੰ ਇੱਕ ਸਾਜ਼ਿਸ਼ ਰਚ ਕੇ ਬਰਖਾਸਤ ਕਰ ਦੇਵੇ। ਸੈਨਾਪਤੀ 'ਤੇ ਝੂਠਾ ਦੋਸ਼ ਲਾਇਆ ਜਾਵੇ ਕਿ ਉਹ ਦੁਸ਼ਟ, ਰਾਜ ਵਿਰੋਧੀ, ਗੱਦਾਰ ਲੋਕਾਂ ਨੂੰ ਸ਼ਹਿ ਦਿੰਦਾ ਹੈ। ਇਹਦੇ ਵਿੱਚ ਉਹ ਇਸ ਨੂੰ ਵੀ, ਸੈਨਾਪਤੀ ਨੂੰ ਵੀ ਜਾਂ ਅਮਾਤਿਆ ਨੂੰ ਵੀ ਭੜਕਾਉਣ ਦਾ ਯਤਨ ਕਰਨਾ ਚਾਹੀਦਾ ਰਾਜੇ ਵਿਰੁੱਧ। ਜੇ ਤਾਂ ਉਹ ਭੜਕ ਜੇ ਫਿਰ ਤਾਂ ਉਹ ਇਸ ਅਹੁਦੇ ਦੇ ਲਾਇਕ ਨਹੀਂ, ਅਤੇ ਜੇ ਨਾ ਭੜਕੇ ਫਿਰ ਉਹ ਇਸ ਅਹੁਦੇ ਦੇ ਲਾਇਕ ਹੈ। ਇਸ ਨੂੰ ਅਰਥ ਉਪਦਾ ਕਹਿੰਦੇ, ਧਨ ਦੌਲਤ ਦਾ ਛਲ ਕਪਟ। ਅੱਗੇ ਹੈ ਕਾਮ ਉਪਦਾ, ਕਾਮ ਦਾ ਛਲ ਕਪਟ। ਅਮਾਤਿਆ ਆਦਿ ਅਧਿਕਾਰੀਆਂ ਦੀ ਕਾਮ ਵਾਸਨਾ ਸੰਬੰਧੀ ਕਮਜ਼ੋਰੀ ਦੀ ਪ੍ਰੀਖਿਆ ਲਈ ਰਾਜੇ ਨੂੰ ਚਾਹੀਦਾ ਹੈ ਕਿ ਸਾਧਣੀ ਦੇ ਭੇਸ ਵਿੱਚ ਕੰਮ ਕਰਨ ਵਾਲੀ ਕਿਸੇ ਸਰਕਾਰੀ ਜਾਸੂਸ ਇਸਤਰੀ ਦੀ ਸਹਾਇਤਾ ਲਵੇ। ਰਣਵਾਸ ਰਾਜ ਮਹਿਲਾਂ ਵਿੱਚ ਜਾਸੂਸ ਇਸਤਰੀ ਦੇ ਪੂਰੇ ਸਨਮਾਨ ਦੀ ਝੂਠੀ ਵਿਵਸਥਾ ਪਹਿਲਾਂ ਤੋਂ ਹੀ ਕਰ ਲੈਣੀ ਚਾਹੀਦੀ ਹੈ, ਅਤੇ ਉਹ ਜਿਹੜੀ ਜਾਸੂਸ ਆ ਉਹ ਜਾਣ ਬੁੱਝ ਕੇ ਅਧਿਕਾਰੀਆਂ ਕੋਲ ਜਾਵੇ ਅਤੇ ਇਹ ਕਹੇ ਕਿ ਮਹਾਰਾਣੀ ਤੁਹਾਨੂੰ ਪਿਆਰ ਕਰਦੀ ਹੈ, ਤੁਹਾਡੇ ਨਾਲ ਪ੍ਰਬੰਧ ਸਾਰਾ ਮੁਲਾਕਾਤ ਦਾ ਵੀ ਕੀਤਾ ਜਾ ਚੁੱਕਿਆ ਅਤੇ ਨਾਲ ਨਾਲ ਤੁਹਾਨੂੰ ਬਹੁਤ ਦੌਲਤ ਵੀ ਮਿਲੇਗੀ। ਜੇ ਕੋਈ ਇਸ ਪ੍ਰਸਤਾਵ ਦੇ ਅਧੀਨ ਆ ਜਾਂਦਾ ਤਾਂ ਉਹ ਠੀਕ ਨਹੀਂ ਹੈ ਇਨਸਾਨ, ਅਤੇ ਜੇ ਇਸ ਪ੍ਰਭਾਵ ਦੇ ਅਧੀਨ ਨਹੀਂ ਆਉਂਦਾ ਤਾਂ ਉਹ ਇਸ ਅਹੁਦੇ ਦੇ ਲਈ ਜਾਂ ਕਿਸੇ ਵੀ ਅਹੁਦੇ ਦੇ ਲਈ ਲਾਇਕ ਆ।
ਭੈ ਉਪਦਾ, ਇਹਦੇ ਵਿੱਚ ਰਾਜਾ ਜਲ ਵਿਹਾਰ 'ਤੇ ਅਮਾਤਿਆਂ ਨੂੰ ਸੱਦਾ ਦੇਵੇ ਅਤੇ ਜਾਣ ਬੁੱਝ ਕੇ ਭੈ ਦਾ ਦਿਖਾਵਾ ਕਰੇ। ਉਸ ਤੋਂ ਬਾਅਦ ਅਮਾਤਿਆਂ ਨੂੰ ਜੇਲ੍ਹ ਵਿੱਚ ਬੰਦ ਕਰ ਦੇਵੇ। ਜੇਲ੍ਹ ਵਿੱਚ ਪਹਿਲਾਂ ਤੋਂ ਬੰਦ ਜਿਹੜੇ ਵਿਦਿਆਰਥੀ ਬਣਿਆ ਹੋਇਆ ਕੋਈ ਜਾਸੂਸ ਜੇਲ੍ਹ ਵਿੱਚ ਡੱਕੇ ਉਹਨਾਂ ਅਮਾਤਿਆਂ ਵਿੱਚੋਂ ਇਕੱਲੇ ਇਕੱਲੇ ਨੂੰ ਪੱਟੀ ਪੜ੍ਹਾਵੇ ਕਿ ਰਾਜੇ ਤੋਂ ਲੋਕਾਂ ਦੇ ਧਨ ਅਤੇ ਸਵੈਮਾਨ ਨੂੰ ਖਤਰਾ ਵੱਧਦਾ ਹੀ ਜਾ ਰਿਹਾ ਹੈ। ਇਸ ਦਾ ਵਤੀਰਾ ਧਰਮ ਵਿਰੁੱਧ ਹੈ। ਇਸ ਲਈ ਪਾਪੀ ਰਾਜੇ ਨੂੰ ਛੇਤੀ ਹੀ ਮਾਰ ਮੁਕਾ ਕੇ ਕਿਸੇ ਦੂਜੇ ਯੋਗ ਵਿਅਕਤੀ ਨੂੰ ਰਾਜਾ ਬਣਾਉਣਾ ਚਾਹੀਦਾ ਹੈ। ਹੋਰ ਲੋਕ ਜੇਲ੍ਹ ਵਿੱਚ ਡੱਕੇ ਅਮਾਤਿਆ ਲੋਕ ਵੀ ਰਾਜੇ ਦੀ ਹੱਤਿਆ ਕਰਨ ਲਈ ਸਹਿਮਤ ਹਨ। ਤੁਹਾਡਾ ਕੀ ਵਿਚਾਰ ਹੈ? ਜੇਕਰ ਉਹ ਇਸ ਪ੍ਰੀਖਿਆ ਦੇ ਵਿੱਚੋਂ ਪਾਸ ਹੋ ਜਾਂਦਾ, ਮਤਲਬ ਉਹਦੇ ਨਾਲ ਸਹਿਮਤ ਹੋ ਜਾਂਦਾ, ਫਿਰ ਉਹ ਕਿਸੇ ਵੀ ਅਹੁਦੇ ਦੇ ਲਾਇਕ ਨਹੀਂ, ਅਤੇ ਜੇ ਉਹ ਰਾਜੇ ਨਾਲ ਬਣਿਆ ਰਹਿੰਦਾ ਤਾਂ it means ਉਹ ਉਸ ਅਹੁਦੇ ਦੇ ਕਾਬਿਲ ਹੈ। ਇਹਨਾਂ ਪ੍ਰੀਖਿਆਵਾਂ ਵਿੱਚੋਂ ਜਿਹੜੇ ਵਿਅਕਤੀਆਂ ਦੇ ਚਰਿੱਤਰ ਦੀ ਸ਼ੁੱਧੀ ਧਰਮ ਉਪਦਾ ਰਾਹੀਂ ਸਿੱਧ ਹੋ ਚੁੱਕੀ ਹੋਵੇ, ਉਹਨਾਂ ਨੂੰ ਨਿਆਂ ਕਰਨ ਵਾਲੇ ਵਿਭਾਗ ਵਿੱਚ ਜੱਜ ਦੇ ਅਹੁਦੇ 'ਤੇ ਨਿਯੁਕਤ ਕੀਤਾ ਜਾਵੇ। ਧਰਮ ਅਤੇ ਵਿਧਾਨ ਦੇ ਦੋਸ਼ੀਆਂ ਦੇ ਵਿਰੁੱਧ ਮੁਕੱਦਮਿਆਂ ਦੇ ਫੈਸਲੇ ਕਰਨ ਦਾ ਵੀ ਅਧਿਕਾਰ ਉਹਨਾਂ ਸ਼ੁੱਧ ਚਰਿੱਤਰ ਵਾਲੇ ਅਧਿਕਾਰੀਆਂ ਨੂੰ ਹੀ ਦਿੱਤਾ ਜਾਵੇ। ਜਿਹੜੇ ਅਮਾਤਿਆ ਲੋਕ ਧਨ ਸੰਬੰਧੀ ਪ੍ਰੀਖਿਆ ਵਿੱਚ ਸਫਲ ਹੋਣ, ਉਹਨਾਂ ਨੂੰ ਰਾਜ ਵਿੱਚ ਕਰਾਂ ਦੀ ਵਸੂਲੀ ਅਤੇ ਵਸੂਲ ਹੋਈ ਰਕਮ ਦੀ ਰੱਖਿਆ ਕਰਨ ਵਾਲੇ ਅਧਿਕਾਰੀਆਂ ਦੇ ਅਹੁਦੇ 'ਤੇ ਨਿਯੁਕਤ ਕੀਤਾ ਜਾਵੇ। ਭਾਵ ਇਹ ਹੈ ਕਿ ਇਮਾਨਦਾਰ ਅਫਸਰਾਂ ਨੂੰ ਹੀ ਕਰਾਂ ਦੀ ਵਸੂਲੀ ਅਤੇ ਸਰਕਾਰੀ ਖਜ਼ਾਨੇ ਦੀ ਰੱਖਿਆ ਦੀ ਜ਼ਿੰਮੇਵਾਰੀ ਸੌਂਪਣੀ ਚਾਹੀਦੀ। ਕਾਮ ਵਾਸਨਾ ਦੀ ਪ੍ਰੀਖਿਆ ਵਿੱਚ ਸਫਲ ਹੋਏ ਅਧਿਕਾਰੀਆਂ ਨੂੰ ਰਣਵਾਸ ਜਾਂ ਰਾਜ ਮਹਿਲੋਂ ਬਾਹਰ ਬਣੇ ਵਿਲਾਸ ਭਵਨਾਂ ਦੀ ਸੁਰੱਖਿਆ ਲਈ ਨਿਯੁਕਤ ਕਰਨਾ ਚਾਹੀਦਾ ਹੈ। ਭੈ ਉਪਦਾ ਦੀ ਕਸਵੱਟੀ 'ਤੇ ਖਰੇ ਉਤਰੇ ਅਧਿਕਾਰੀਆਂ ਨੂੰ ਰਾਜਾ ਆਪਣੀ ਨਿੱਜੀ ਸੁਰੱਖਿਆ ਲਈ ਆਪਣੇ ਹੀ ਕੋਲ ਰੱਖ ਲਵੇ। ਜਿਹੜੇ ਅਧਿਕਾਰੀ ਸਾਰੀਆਂ ਪ੍ਰੀਖਿਆਵਾਂ ਵਿੱਚ ਸੱਚੇ ਅਤੇ ਸੁੱਚੇ ਸਿੱਧ ਹੋਣ, ਉਹਨਾਂ ਨੂੰ ਹੀ ਮੰਤਰੀ ਬਣਾਇਆ ਜਾਵੇ। ਜਿਹੜੇ ਵਿਅਕਤੀ ਸਾਰੀਆਂ ਉਪਦਾਵਾਂ ਵਿੱਚ ਪੂਰੇ ਨਾ ਉਤਰਨ, ਉਹਨਾਂ ਨੂੰ ਖਾਨਾਂ ਖਦਾਨਾਂ, ਹਾਥੀਆਂ ਦੇ ਜੰਗਲਾਂ ਅਤੇ ਇਹਨਾਂ ਤੋਂ ਮਿਲਣ ਵਾਲੀ ਇਮਾਰਤੀ ਲੱਕੜ ਆਦਿ ਵਸਤਾਂ ਦੀ ਨਿਗਰਾਨੀ ਅਤੇ ਕਾਰਖਾਨਿਆਂ ਵਿੱਚ ਕਠੋਰ ਪਰਿਸ਼ਰਮ ਵਾਲੇ ਕੰਮਾਂ 'ਤੇ ਨਿਯੁਕਤ ਕੀਤਾ ਜਾਵੇ। ਸ਼ਲੋਕ ਅੱਗੇ ਆਚਾਰਿਆ ਕੌਟਿਲਿਆ ਦਾ ਮਤ ਹੈ ਕਿ ਅਮਾਤਿਆ ਦੀ ਉਪਦਾ ਲਈ ਰਾਜਾ ਆਪਣੇ ਆਪ ਨੂੰ ਜਾਂ ਆਪਣੀ ਮਹਾਰਾਣੀ ਨੂੰ ਵੀ ਜਾਸੂਸਾਂ ਜਾਂ ਹੋਰ ਲੋਕਾਂ ਦੇ ਹੱਥੋਂ ਇਸਤੇਮਾਲ ਨਾ ਹੋਣ ਦੇਵੇ। ਇਹ ਇੱਕ ਮਹੱਤਵਪੂਰਨ ਸ਼ਲੋਕ ਹੈ ਵੀ ਭਾਵੇਂ ਰਾਜਾ ਪ੍ਰੀਖਿਆ ਹੀ ਲੈ ਰਿਹਾ ਹੁੰਦਾ, ਪਰ ਇਹਦੇ ਨਾਲ ਕਿਸੇ ਦੇ ਚਰਿੱਤਰ ਵਿੱਚ ਕੋਈ ਫਰਕ ਨਹੀਂ ਪੈਣਾ ਚਾਹੀਦਾ। ਇਸ ਕਰਕੇ ਰਾਜੇ ਨੂੰ ਇਹ ਸਾਰੀ ਪ੍ਰੀਖਿਆ ਬਹੁਤ ਸਾਵਧਾਨ ਹੋ ਕੇ ਲੈਣੀ ਚਾਹੀਦੀ ਹੈ। ਸ਼ਲੋਕ ਹੈ, ਇਸ ਲਈ ਇਹਨਾਂ ਚਾਰੇ ਉਪਦਾਵਾਂ ਦੇ ਪ੍ਰਯੋਗ ਲਈ ਬਾਹਰੀ ਤੱਤਾਂ ਰਾਹੀਂ ਅਮਾਤਿਆ ਦੇ ਚਰਿੱਤਰ ਦੀ ਪ੍ਰੀਖਿਆ ਕਰਾਵੇ। ਰਾਜੇ ਜਾਂ ਉਸਦੇ ਪਰਿਵਾਰ ਦੇ ਵਿਅਕਤੀਆਂ ਨੂੰ ਇਹਨਾਂ ਉਪਦਾਵਾਂ ਦੇ ਘੇਰੇ ਤੋਂ ਬਾਹਰ ਰੱਖਿਆ ਜਾਵੇ।
ਸੋ ਇਹ ਸੀ ਵੀ ਕਿਸੇ ਮੰਤਰੀ ਦੀ ਨਿਯੁਕਤੀ ਕਿਵੇਂ ਕਰਨੀ ਹੈ। ਕੌਟਿਲਿਆ ਕ੍ਰਿਤ ਅਰਥ ਸ਼ਾਸਤਰ ਦੀ ਕਿਤਾਬ ਦੇ ਵਿੱਚੋਂ ਇਸ ਦਾ ਅਨੁਵਾਦ ਕੀਤਾ ਗਿਆ, ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਮੈਂ ਪੰਜਾਬੀ ਸਾਹਿਤ ਦੇ ਵਿੱਚ ਲੱਭਣ ਦਾ ਯਤਨ ਕੀਤਾ ਵੀ ਕੌਟਿਲਿਆ ਦੇ ਉੱਪਰ ਕੋਈ ਕਿਤਾਬ ਜਾਂ ਸੋਸ਼ਲ ਮੀਡੀਆ ਦੇ ਉੱਪਰ ਕੁਛ ਮਿਲ ਜਾਵੇ, ਮੈਨੂੰ ਮਿਲਿਆ ਨਹੀਂ। ਬਹੁਤ ਹੀ ਵਿਦਵਾਨ ਕਿਸਮ ਦਾ ਮਨੁੱਖ ਆ ਡਾਕਟਰ ਗੋਬਿੰਦ ਨਾਥ ਰਾਜਗੁਰੂ। ਮੈਂ ਜਿਵੇਂ ਜਿਵੇਂ ਇਸ ਕਿਤਾਬ ਨੂੰ ਪੜ੍ਹ ਰਿਹਾ ਉਹ ਰਮਾਇਣ, ਮਹਾਭਾਰਤ, ਪੁਰਾਤਨ ਜਿੰਨੇ ਗ੍ਰੰਥ ਹੈ ਸਾਰਿਆਂ ਦਾ ਭੇਤੀ ਆ। ਇਹਦੇ ਨਾਲ ਨਾਲ ਉਸਨੇ ਭਾਈ ਕਾਹਨ ਸਿੰਘ ਨਾਭਾ ਦਾ ਮਹਾਨ ਕੋਸ਼ ਤੋਂ ਲੈ ਕੇ ਪੰਜਾਬੀ ਸਾਹਿਤ ਦੇ ਬਹੁਤ ਕੁਝ ਪੜ੍ਹਿਆ ਹੋਇਆ। ਸੋ ਹਰ ਇੱਕ ਮਨੁੱਖ ਨੂੰ ਇਹ ਕਿਤਾਬ ਪੜ੍ਹਨੀ ਚਾਹੀਦੀ ਆ। ਆਪਾਂ ਇਸ ਦੇ ਉੱਪਰ ਤੀਜੀ ਵੀਡੀਓ ਅੱਜ ਤਿਆਰ ਕੀਤੀ ਆ, ਪਹਿਲਾਂ ਵਾਲੀਆਂ ਦੋ ਵੀਡੀਓ ਵੀ ਤੁਹਾਨੂੰ ਦੇਖਣੀਆਂ ਚਾਹੀਦੀਆਂ। ਜੇਕਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਇਸ ਕਿਤਾਬ ਦਾ ਅਨੁਵਾਦ ਕਰਾਇਆ ਤਾਂ ਇਹਦੇ ਵਿੱਚ ਖਾਸ ਗੱਲ ਜ਼ਰੂਰ ਹੋਵੇਗੀ, ਅਤੇ ਜਿਸ ਮਨੁੱਖ ਤੋਂ ਕਰਾਇਆ ਉਹ ਕੋਈ ਸਧਾਰਨ ਮਨੁੱਖ ਨਹੀਂ ਹੋਵੇਗਾ, ਕਿਉਂਕਿ ਏਡੇ ਵੱਡੇ ਗ੍ਰੰਥ ਨੂੰ ਹੱਥ ਪਾਉਣਾ ਬਹੁਤ ਮੁਸ਼ਕਿਲ ਦਾ ਕੰਮ ਆ, ਅਤੇ ਇਸ ਦਾ ਅਨੁਵਾਦ ਕਰਨ ਲਈ ਇੱਕ ਦਿਨ 'ਚ ਨਹੀਂ ਹੋਊਗਾ, ਲਗਾਤਾਰ ਤਿੰਨ ਸਾਲ ਦੀ ਸਖਤ ਘਾਲਣਾ ਤੋਂ ਬਾਅਦ ਅਨੁਵਾਦ ਹੋਇਆ। ਸੋ ਤੁਸੀਂ ਵੀਡੀਓ ਦੇਖੀ, ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।